ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਤੇ ਆਪਾਂ ਪਹੁੰਚੇ ਹਾਂ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਰੱਬ ਦੀ ਕਿਰਪਾ, ਮਹਾਰਾਜ ਬਾਬੇ ਸ਼ਹੀਦਾਂ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਕਰੀਏ ਸ਼ੁਰੂਆਤ?
ਕਰੀਏ ਸ਼ੁਰੂਆਤ।
ਇਧਰੋਂ ਕਿ ਉਧਰੋਂ ਕਰੀਏ?
ਜਿੱਧਰੋਂ ਮਰਜ਼ੀ ਕਰ ਲਓ।
ਠੀਕ ਆ ਬਾਈ, ਆ ਪਹਿਲੇ ਨੰਬਰ ਤੇ ਝੋਟੀ ਦੱਸਿਓ, ਕਿੰਨਵਾਂ ਸੂਆ ਸੂਈ ਆ?
ਇਹ ਸੂਆ ਭਾਈ ਸੂਈ ਜੇ ਪਹਿਲਾ ਆ ਜੀ, ਇਹ ਨਹੀਂ ਦੂਜਾ ਸੂਆ ਸੂਈ ਜੇ।
ਅੱਛਾ ਜੀ, ਠੀਕ ਹੈ ਜੀ।
ਦੂਜਾ ਸੂਆ, ਉਹ ਇਹਦਾ ਬੱਚਾ ਵੀ ਭਾਈ ਮਗਰੇ ਦੇ, ਉਹ ਕੱਟਾ ਜੇ ਮਗਰੇ ਦੇ।
ਠੀਕ ਜੀ, ਦਿਖਾ ਦਿੰਦੇ, ਕੋਈ ਨਹੀਂ ਦਿਖਾ ਦਿੰਦੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ।
ਹਾਂ, ਦੁੱਧ ਕੋ ਅੱਠ ਕਿਲੋ ਜੀ।
ਅੱਛਾ ਜੀ।
ਇਹ ਵੀਰ ਕੋ ਆ ਜਿਨ੍ਹਾਂ ਕੋਲ ਲਈ ਆ ਭਾਜੀ, ਉਹਨਾਂ ਮੈਨੂੰ ਕਿਹਾ ਬੱਚਾ ਪਹਾੜਾ ਲੈਂਦੀ ਨਾਲ, ਆਪਾਂ ਦੱਸ ਕੇ ਦੇਣੀ ਪਹਾੜਾ ਨਾਲ ਲੈਂਦੀ।
ਅੱਛਾ ਜੀ।
ਸੂਈ ਨੂੰ ਕੋ ਪੰਦਰਾਂ ਦਿਨ ਗਿੱਲੇ, ਕੋ ਵੀਹ ਦਿਨ ਗਿੱਲੇ, ਉਹ ਜੇ ਪਹਾੜਾ ਨਾਲ ਲੈਂਦੀ ਜੇ, ਪਹਾੜਾ ਪਾ ਕੇ ਤੇ ਮਗਰੋਂ ਬੱਚੇ ਨੂੰ ਛੱਡ ਦੇ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਆਪਾਂ ਦੱਸ ਕੇ ਦੇਣੀ, ਕੱਲ ਨੂੰ ਮੇਰਾ ਵੀਰ ਭਰਾ ਕੋਈ ਇਹ ਨਾ ਕਵੇ ਉਹ ਗੱਲ ਜੇ ਗੱਲ ਠੀਕ ਨਹੀਂ।
ਨਹੀਂ ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਸਿਆਣੀ ਗੱਲ ਆ, ਸੱਚ ਦੱਸਣਾ ਚਾਹੀਦਾ ਹਨਾ।
ਦਸ ਆਪਾਂ ਦੱਸ ਕੇ ਦੇਣੀ ਆ। ਹਾਂ,
ਤੇ ਮੌਕੇ ਤੇ ਕਿੰਨਾ ਇਸ ਟਾਈਮ ਤਿਆਰ?
ਹੁਣ ਅੱਠ ਕਿਲੋ ਦੁੱਧ ਹੋਊਗਾ।
ਠੀਕ ਆ, ਲਓ ਜੀ, ਅੱਠ ਲੀਟਰ ਬਿਲਕੁਲ ਦੁੱਧ ਤਿਆਰ ਹੈ ਇਹਦੇ ਕੋਲ। ਤੇ ਕੱਦ ਕਾਠ ਜਿਹੜਾ ਝੋਟੀ ਦਾ ਚੰਗਾ ਵਾ ਤੇ ਸੂਆ ਦੂਜਾ ਸੂਈ ਆ।
ਆ ਜੀ ਬੱਚਾ ਇਹਦਾ, ਆ ਬੱਚਾ ਆ ਜਿਹੜਾ
ਤੇ ਸੂਈ ਨੂੰ ਵੀ ਤਕਰੀਬਨ ਬਾਈ ਕਹਿੰਦਾ ਕਿ ਪੰਦਰਾਂ ਤੋਂ ਵੀਹ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਆ ਜੀ, ਆ ਬੱਚਾ ਜੀ।
ਤੇ ਜਵਾਕ ਅਜੇ ਬਿਲਕੁਲ ਕਾਲੀ ਲੂਈ ਆ ਜੇ ਜਵਾਕ ਦੀ।
ਹਾਂਜੀ
ਤੇ ਇਹ ਵਾਲਾ ਮੇਲ ਕਾਫ ਆ ਗਿਆ ਜੇ ਪਿੱਛੇ।
ਹਾਂਜੀ
ਮੋੜੋ।
ਬਾਈ ਪਹਿਲੇ ਸੂਏ ਕਿੰਨਾ ਕੱਢਿਆ ਦੁੱਧ ਇਹਨੇ ਫਿਰ?
ਭਾਜੀ, ਏਦਾਂ ਤੁਹਾਨੂੰ ਪਤਾ ਆਪਣੀ ਹੁਣ ਆਪਾਂ ਕਹਿ ਦਈਏ ਆਪਾਂ ਘਰੋਂ ਵੇਚਣੇ ਆ, ਤੁਹਾਨੂੰ ਪਤਾ ਰੋਜ਼ ਵੀਡੀਓ ਪੈਂਦੀ ਆਪਣੀ ਆਈ ਚਲਾਈ ਆ।
ਹਾਂਜੀ,
ਪਹਿਲੇ ਸਵੇਰੇ ਤੇਰਾਂ ਕਿਲੋ ਦੁੱਧ, ਬਾਰਾਂ ਤੇਰਾਂ ਕਿਲੋ ਭਰਿਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਕਰੋ ਚੈੱਕ, ਬਾਕੀ
ਹੁਣ ਦੂਜੇ ਸੂਈ ਜੇ, ਹੁਣ ਅੱਠ ਕਿਲੋ ਦੁੱਧ
ਪੂਛ ਫੜ
ਬਿੰਦੀਆਂ ਬੁੰਦੀਆਂ।
ਤਿਆਰ, ਅੱਠ ਕਿਲੋ ਦੁੱਧ ਇਹਦੇ ਕੋਲ ਤਿਆਰ ਹੋਊਗਾ ਜੀ ਹੁਣ ਲੀਟਰ ਵਾਲਾ।
ਮਾੜੀ ਜਿਹੀ।
ਠੀਕ ਹੈ, ਠੀਕ ਹੈ। ਲਓ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ ਤੇ ਚੱਡੇ ਚੁੱਡੇ ਦੀਆਂ ਸਫਾਈਆਂ ਜਿਹੜੀਆਂ।
ਹਾਂ, ਪਹਾੜਾ ਲੈਂਦੀ ਜੇ, ਆਪਾਂ ਦੱਸ ਕੇ ਦੇਣੀ ਪਹਾੜਾ ਪਹਾੜੇ ਦੇ ਮਿਲਦੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਕਰੋ ਚੈੱਕ, ਬਾਕੀ ਸਾਫ ਸੂਫ ਬਹੁਤ ਹੈ ਚੱਡੇ ਦੀ।
ਹਾਂਜੀ, ਹਰਾ ਹਰਾ ਡਰਦੀ ਥੋੜਾ ਤੁਹਾਡੇ ਹਰਾ ਆ ਵੇਖੋ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਹੈ ਪਿਓਰ ਜੈਡ ਬਲੈਕ ਹੈ, ਪਿਓਰ ਮੋਹਰਾ ਨਸਲ ਚ ਆ ਗਈ ਹੈ ਵੀ।
ਹਾਂਜੀ, ਬੱਚੇ ਭਾਜੀ ਮਗਰੋਂ ਲੈਂਦੀ ਜੇ, ਪਹਿਲੋਂ ਪਹਾੜੇ ਦੀ ਮਿਲਦੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ ਆਹ ਵੀ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਵਾ, ਤੇ ਇਹ ਵੀ ਲਾਗੇ ਤੋਂ ਕਰੋ ਚੈੱਕ ਤੁਸੀਂ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਜਿੱਦਾਂ ਹੁਣ ਮੰਨ ਲਓ ਗਰਮੀ ਆ, ਦੁੱਧ ਨੇ ਹੁਣ ਦੇਣਾ ਹਨਾ, ਸੱਜਰ ਸੂਈ ਆ, ਮੰਨ ਲਓ ਜੇ ਤੁਹਾਨੂੰ ਬੱਚੇ ਦੇ ਮੰਨ ਲਓ ਮਿਲਦੀ ਹੁੰਦੀ ਆਪਾਂ ਗੱਲ ਕਰਦੇ ਆ,
ਹਾਂਜੀ। ਹਾਂਜੀ,
ਹਾਂ।
ਫਿਰ ਤਾਂ ਬੱਚੇ ਦੇ ਕਿਸੇ ਟੌਰ ਦਾ ਚਵਾ ਕੇ ਦਿੰਦੇ ਜਿੱਦਾਂ ਮਰਜ਼ੀ, ਫਿਰ ਤਾਂ ਭਾਵੇਂ ਅੱਸੀ ਪਚਾਸੀ ਮੁੱਲ ਪਾਉਂਦੇ।
ਠੀਕ ਹੈ, ਠੀਕ ਹੈ ਜੀ। ਹਾਂਜੀ,
ਹੁਣ ਆਪਾਂ ਹਾਂ ਨਾ ਦੇਣੀ, ਪੈਂਹਠ ਹਜ਼ਾਰ ਦੀ ਦੇਣੀ ਆ।
ਕਰ ਦਈਏ ਮਾਨਤਾਨ?
ਜੇ ਭਾਈ ਬੱਚਾ ਜਿੱਦਾਂ ਕਿਸੇ ਦੇ ਘਰ ਜਾ ਕੇ ਮਰ ਸਕਦਾ ਬੱਚਾ, ਗੱਲ ਕਰਦੇ ਆ,
ਹਾਂਜੀ,
ਹੂੰ।
ਕਿਸੇ ਦੇ ਘਰ ਜਾ ਕੇ ਭੁੱਲ ਸਕਦੀ ਬੱਚਾ, ਤੇ ਆਪਾਂ ਦੱਸ ਕੇ ਦੇਣੇ ਆ ਵੀਰ ਜੀ, ਆਪਾਂ ਲਈ ਆ ਬੱਚੇ ਤੋਂ ਇਦਾਂ ਭੁੱਲੇ ਦੇ ਬੱਚੇ ਲਈ ਆਪਾਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਹੁਣ ਮਾਤਾ ਭਾਈ ਹਾਂ ਨਾ ਆਪਾਂ ਸਾਢੇ ਚੌਂਹਠ ਹਜ਼ਾਰ ਦੀ ਦੇਣੀ ਜਿੱਥੇ ਬਸ ਪੰਜ ਸੌ ਛੋੜ ਹੀ ਹੋਣੀ ਤਾਂ ਕਿਉਂ ਮੱਝ ਤਾਜੀ ਸੂਈ, ਮੱਝ ਚੰਗੀ, ਮੱਝ ਕਿਹੜਾ ਸ਼ੱਕ ਹੈਗਾ।
ਤੇ ਬਾਈ ਕਰ ਦਈਏ ਮਾਨਤਾਨ ਕਿ ਜਾਂ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ ਬਿਲਕੁਲ ਤਾਜ਼ੀ ਸੂਈ ਆ ਤੇ ਸਾਢੇ ਚੌਂਹਠ ਹਜ਼ਾਰ ਦੀ।
ਹਾਂ ਹਾਂ, ਨਹੀਂ
ਤੇ ਬਿਲਕੁਲ ਨਾਰਮਲ ਰੇਟ ਕਰਤਾ ਝੋਟੀ ਦੇ ਹਿਸਾਬ ਨਾਲ, ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਝੋਟੀ ਦਾ।
ਹਰਾ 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 ਹਰਾ। ਦੇਖੋ
ਹਾਂ, ਬਾਕੀ ਜੋ ਕੁਝ ਹੈਗਾ ਸੱਚ ਦੱਸਤਾ ਨੇ।
ਬਾਕੀ ਲਓ ਬਾਈ ਜੀ, ਅਗਲੀ ਸਾਈਡ ਤੋਂ ਕਰੋ ਚੈੱਕ, ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਚੰਗਾ ਆ ਗਿਆ ਵਾ ਤੇ ਬਿਲਕੁਲ ਨਾਰਮਲ ਰੇਟ ਆ।
ਗਾੜੀ ਵੇਖੋ, ਗਾੜੀ ਮਾਰੋ ਕੈਮਰਾ ਵੇਖੋ। ਹਾਂਜੀ
ਤੇ ਬਾਈ ਦੇ ਤੁਹਾਨੂੰ ਪਤਾ ਕਿ ਰੇਟ ਵੀ ਜਾਇਜ਼ ਹੁੰਦੇ ਆ ਤੇ ਬਿਲਕੁਲ ਇਹ ਸੱਚ ਦਾ ਸੌਦਾ ਹੀ ਹੁੰਦਾ ਵਾ।
ਭਾਈ, ਆਪਾਂ ਵੀ ਝੂਠਾ ਨਾ ਕੰਮ ਜਾਂ ਆਪਾਂ ਵੀ ਇੱਕੋ ਜਿਹੇ ਸਾਰੇ ਭੈਣ ਭਰਾ ਇੱਕੋ ਜਿਹੇ ਆਪਾਂ ਹੈਗੇ ਆ। ਕੋਈ ਸਾਨੂੰ ਮਾੜੀ ਕਹੇ ਆਪਾਂ ਕਿਸੇ ਨੂੰ ਕਹੀਏ, ਫਿਰ ਚੰਗਾ ਨਹੀਂ ਕੰਮ ਲੱਗਦਾ।
ਹਾਂਜੀ ਹਾਂਜੀ।
ਹੂੰ
ਨਹੀਂ ਬਿਲਕੁਲ ਬਿਲਕੁਲ।
ਅਗਲੇ ਵੀਰ ਭਰਾ ਵੀ ਪੈਸੇ ਖਰਚਣੇ ਆ ਤੇ ਫਿਰ ਅਗਲੇ ਨੂੰ ਡੰਗਰ ਚੰਗਾ ਸਾਫ ਦੱਸੋ ਜਿੱਦਾਂ ਦਾ ਹੈਗਾ ਵਾ।
ਹਾਂਜੀ ਹਾਂਜੀ। ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਆਪਾਂ ਕਹਿ ਦਈਏ ਇੱਥੇ ਕਿਹੜੀ ਕੋਈ ਚੋ ਕੇ ਵੇਖਣ ਡਿਆ ਵਾ, ਆਪਾਂ ਕਹਿ ਦਈਏ ਭਾਈ ਬੱਚੇ ਦੀ ਮਿਲਦੀ, ਅਗਲੇ ਘਰ ਜਾ ਕੇ ਲੱਤ ਮਾਰੇ, ਮੁੜ ਕੇ ਅਗਲਾ ਕਹੇ ਯਾਰ ਤੁਸੀਂ ਦੱਸਿਆ ਨਹੀਂ ਪਹਿਲੋਂ।
ਹਾਂਜੀ ਹਾਂਜੀ। ਨਹੀਂ ਬਿਲਕੁਲ, ਹਾਂ ਨਹੀਂ ਸਿਆਣੀ ਗੱਲ ਆ ਇਹ।
ਹਾਂ, ਇਹ ਝੋਟੀ ਨੂੰ ਭਾਈ ਸੂਈ ਨੂੰ ਕੋਈ ਵੀਹ ਪੱਚੀ ਦਿਨ ਹੋ ਗਏ ਜੀ, ਵੀਹ ਤੋਂ ਪੱਚੀ ਦਿਨ ਹੋ ਗਏ ਜੀ।
ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ। ਅੱਛਾ ਜੀ।
ਇਹਦਾ ਬੱਚਾ ਗਿਆ ਜੇ ਮਰ ਨੇ ਸੂ ਕੇ ਮਾੜਾ ਜਿਹਾ ਦੋ ਕੁ ਨੇ ਭਾਰ ਪਾਇਆ ਸੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਸੂ ਕੇ ਭਾਰ ਪਾਇਆ ਸੀ ਤੇ ਹੁਣ ਨਾ ਚਲੋ ਬੰਦੇ ਤਾਂ ਨਿਆਣ ਬੰਦੇ ਨਿਆਣ ਹੀ ਹੁੰਦੇ ਫਿਰ ਵੀ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਉਹਨਾਂ ਨੇ ਰੱਸੀ ਘੁੱਟ ਕੇ ਮਾੜੀ ਪਾਤੀ ਆ, ਦਾਗ ਜਿਹਾ ਪਿਆ ਜੇ ਮਗਰ।
ਅੱਛਾ ਠੀਕ ਹੈ ਠੀਕ ਹੈ।
ਹਾਂ, ਦੱਸਿਆ ਚੰਗਾ ਤਾਂ ਭਾਈ ਆਪਾਂ ਕੱਲ ਨੂੰ ਮੁੜ ਕੇ
ਲਓ ਬਾਈ
ਹੂੰ
ਬੰਦਾ ਬੁਰਾ ਲੱਗਦਾ ਵਾ।
ਕੱਲੀ ਕੱਲੀ ਬਾਈ ਕਹਿੰਦਾ ਕਿ ਗੱਲ ਦੱਸ ਕੇ।
ਹੁਣ ਆਪਾਂ ਇੱਥੇ ਬੈਠੀ ਬਿਠਾਈ ਆ ਵੀਡੀਓ ਵਿੱਚ, ਆਪਾਂ ਚੈੱਕ ਕਰਾਂਗੇ ਵੀ ਹਨਾ।
ਹਾਂਜੀ ਹਾਂਜੀ।
ਨਹੀਂ ਠੀਕ ਹੈ ਠੀਕ ਹੈ ਜੀ।
ਆ ਬੈਠੀ ਹੁਣ ਕੋਈ ਭਾਰ ਨਹੀਂ ਪਾਉਂਦੀ, ਕੋਈ ਦਾਗ ਪੈ ਗਿਆ ਬਸ, ਪਰ ਨਿਆਣ ਬੰਦਾ ਤਾਂ ਨਿਆਣ ਹੀ ਹੁੰਦਾ, ਕਿਸੇ ਨੇ ਛਿੱਕੀ ਰੱਸੀ ਘੁੱਟ ਕੇ ਪਾਤੀ ਆ ਵੇਖੋ, ਹੁਣ ਕੋਈ ਦਾਗ ਨਹੀਂ ਆਵੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਲੋ ਆ ਗਾਂ ਲਿਆਓ ਮੜਿਆ ਆ।
ਹੂੰ ਸੁੱਕ ਗਿਆ ਹੁੰਦਾ।
ਲਓ ਜੀ ਲਾਗੇ ਤੋਂ ਦਿਖਾਉਂਦੇ ਆਪਾਂ।
ਹਾਂ, ਆ ਸੋ ਗਿਆ ਦਾਗ, ਸੋ ਗਿਆ ਹੁਣ ਆ ਵੇਲੋ, ਕੋਈ ਦਾਗ ਨਹੀਂ ਹੈਗਾ ਵੇਲੋ ਹੁਣ।
ਠੀਕ ਹੈ ਠੀਕ ਹੈ ਜੀ।
ਆ ਮਾੜੇ ਰੱਸੀ ਦਾ ਦਾਗ ਹੈਗਾ ਜ਼ਰੂਰ ਹੈਗਾ, ਬਾਕੀ ਕਿਸੇ ਦੇ ਘਰ ਪਿੱਛਾ ਮਰਿਆ ਆਪਾਂ ਗਰੰਟੀ ਫੁੱਲ।
ਠੀਕ ਹੈ ਠੀਕ ਠੀਕ ਹੈ, ਪੁਰਾਣੇ ਨੇ।
ਸੂਈ ਨੂੰ ਵੀਹ ਤੋਂ ਪੱਚੀ ਦਿਨ ਇਹਨੂੰ ਹੋ ਗਏ ਸੂਈ ਨੂੰ।
ਅੱਛਾ ਜੀ, ਇਹਦੇ ਕੋਲ ਦੁੱਧ ਇਸ ਟਾਈਮ?
ਹਾਂ, ਦੁੱਧ ਕੋ ਹੁਣ ਲੀਟਰ ਵਾਲਾ ਜਿਹੜਾ ਹੋਊਗਾ ਅੱਠ ਕਿਲੋ ਨਹੀਂ, ਆਪਾਂ ਸੱਤ ਕਿਲੋ ਕਹਿ ਕੇ ਦਵਾਂਗੇ।
ਠੀਕ ਹੈ ਠੀਕ ਹੈ। ਲਓ ਜੀ ਸੱਤ ਲੀਟਰ ਜਿਹੜਾ
ਠੀਕ ਹੈ ਨੀ ਭਾਈ ਗੱਲ?
ਠੀਕ।
ਬਿਲਕੁਲ ਲੀਟਰ ਵਾਲਾ ਦੁੱਧ ਤਿਆਰ ਆ ਤੇ।
ਹਾਂ, ਤੇ ਬਾਕੀ ਆ ਵੇਖੋ, ਇੱਧਰ ਦੇਖੋ, ਇਹ ਨਹੀਂ ਕਿਤੇ ਲੱਤਾਂ ਮਾਰਨੀਆਂ।
ਅੱਛਾ ਜੀ।
ਇੱਧਰ ਦੇਖੋ,
ਲਓ ਬਾਈ ਜੀ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਝੋਟੀ ਵਿੱਚ।
ਇੱਧਰ ਦੇਖੋ ਤੁਸੀਂ, ਭਾਵੇਂ ਇਹਦੇ ਥਾਣ ਕੁੜੀਆਂ ਚੁੰਗਦੇ ਰਹੋ, ਵੇਖੋ ਭਾਵੇਂ ਧਾਰਾਂ ਲੈਂਦੇ ਰਹੋ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ ਕਰੋ ਚੈੱਕ।
ਆ ਵੇਖੋ, ਬਹੁਤ ਹੀ ਸੀਲ ਆ ਭਾਈ।
ਚੁੰਗ ਫੇਰ ਚੁੰਗ ਬੜਾ ਆ।
ਤੇ ਬਹਿੜਾ ਹੀ ਵਾਲਾ ਸੁਭਾਈ ਸੁਭਾਅ ਹੀ ਚੱਕੀ ਫਿਰਦੀ ਆ।
ਆ ਵੇਖੋ, ਲਓ ਪਤਾ ਖਲੋਇਆ ਹੁੰਦਾ, ਬਹੁਤੀ ਠੰਡੀ ਧੀਰੀ ਭਾਜੀ।
ਠੀਕ ਹੈ ਠੀਕ ਹੈ ਜੀ। ਇਹ ਕਿੰਨਵਾਂ
ਖੋਲੋ।
ਇਹ ਜਿਹੜਾ ਮੇਰਾ ਵੀਰ ਲੈ ਗਿਆ ਨਾ, ਕਿਤੇ ਯਾਦ ਹੀ ਕਰੂਗਾ।
ਸੂਆ, ਇਹ ਕਿੰਨਵਾਂ ਸੂਈ ਆ?
ਇਹਨੇ ਭਾਈ ਭਾਰ ਪਾਉਣਾ ਨਹੀਂ, ਉਹਨਾਂ ਮੁੰਡਾ ਹੈਗਾ ਆਪਣਾ, ਚਲੋ ਵੀਰ ਆਪਣਾ ਸੱਜਣ ਹੀ ਚਲੋ ਵੀ, ਉਹਨੇ ਕਿਤੇ ਘਿਓ ਝੋਟੀ ਨੂੰ ਪਾਤਾ ਕਿਤੇ ਦੇਸੀ ਘਿਓ ਹੁੰਦਾ ਹੀ ਆਪਣੇ ਇੱਧਰੋਂ ਹੁੰਦਾ ਹੀ ਘਰਾਂ 'ਚ, ਉਹਨੇ ਵੀ ਦੋ ਚਾਰ ਦਿਨ ਮੁੰਡੇ ਕਿਸੇ ਮਗਰ ਲਾ ਕੇ ਘਿਓ ਪਾਤਾ, ਉਹ ਝੋਟੀ ਉਹਦੇ ਕਾਰਨ ਥੋੜਾ ਭਾਰ ਪਾਉਣ ਵੀ।
ਹਾਂ। ਅੱਛਾ ਜੀ। ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਠੀਕ ਹੈ। ਇਹ ਮਾਂ ਸੂਆ ਕਿੰਨਵਾਂ ਸੂਈ ਆ?
ਤੇ ਤੁਹਾਨੂੰ ਪਤਾ ਗਰਮੀ 'ਚ ਪਹਿਲਾ ਹੀ ਸੂਆ ਜੀ।
ਇਹ ਪਹਿਲਾ ਹੀ?
ਹਾਂਜੀ,
ਠੀਕ ਹੈ। ਲਓ ਜੀ ਪਹਿਲਾ ਹੀ ਸੂਆ ਸੂਈ ਆ ਤੇ ਕੱਲੀ ਕੱਲੀ ਬਾਈ ਕਹਿੰਦਾ ਕਿ ਗੱਲ ਦੱਸ ਕੇ ਆਪਾਂ ਸੌਦਾ ਵੇਚਣਾ ਵਾ।
ਨਹੀਂ, ਵਧੀਆ ਗੱਲ, ਵਧੀਆ ਗੱਲ।
ਬਸ ਗਲਤ ਕੰਮ ਨਹੀਂ ਭਾਜੀ ਕਰਨਾ, ਕਿਸੇ ਦਾ ਹੱਕ ਦਾ ਪੈਸਾ ਨਹੀਂ, ਕਿਸੇ ਦਾ ਗਰੀਬ ਦਾ ਆਪਾਂ ਲਹੂ ਨਹੀਂ ਪੀਣਾ।
ਹੂੰ
ਨਹੀਂ ਨਹੀਂ ਬਿਲਕੁਲ ਬਿਲਕੁਲ ਬਾਈ ਸਿਆਣੀ ਗੱਲ ਆ।
ਹੂੰ
ਬਸ
ਚਲੋ ਚੰਗੀ ਸੋਚ ਆ ਤੇ ਕਾਂ ਕਿਤੇ ਲੰਮਾ ਕੰਮ ਕਰਾਂਗੇ।
ਲੰਮਾ ਕੰਮ ਭਾਜੀ ਗਾਂਹ ਆਪਾਂ ਜ਼ਿੰਦਗੀ ਕਰਾਂਗੇ ਆਪਣੀ, ਕਿਹੜੀ ਉਮਰ, ਬਾਬਾ ਕਿਹੜੇ ਪਰਫ ਹੋ ਗਏ, ਪੁਰਾਣੇ ਹੋ ਗਏ, ਬੁੱਢੇ ਹੋ ਗਏ ਆ,
ਹਾਂਜੀ ਹਾਂਜੀ ਹਾਂਜੀ।
ਹੂੰ
ਨਹੀਂ ਬਿਲਕੁਲ ਬਿਲਕੁਲ।
ਬਾਕੀ ਘੜੀ ਦਾ ਨਹੀਂ ਬੰਦੇ ਦਾ ਪਤਾ।
ਹਾਂਜੀ ਹਾਂਜੀ।
ਨਹੀਂ ਸਿਆਣੀ ਗੱਲ। ਲਓ ਬਾਈ ਜੀ ਕਰੋ ਚੈੱਕ, ਕੱਦ ਕਾਠ ਇਹਦਾ ਵੀ ਚੰਗਾ ਵਾ ਝੋਟੀ ਦਾ। ਇਹ ਪਹਿਲਾ ਹੀ ਸੂਆ ਸੂਈ ਆ ਤੇ ਸੱਤ ਲੀਟਰ ਜਿਹੜਾ ਐਨ ਕੰਡੇ ਵਾਲਾ ਦੁੱਧ ਤਿਆਰ ਆ। ਤੇ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਕਰੋ ਜੀ ਲਾਗੇ ਤੋਂ ਚੈੱਕ।
ਹੁਣ ਭਾਜੀ ਕੰਮ ਕਿਹੜੇ ਨੀ ਹੁੰਦੇ, ਕੰਮ ਕਰਨ ਨੂੰ ਇੱਥੇ ਮਾਸਾ ਹੀ ਤੇਲ ਲਾ ਦਈਏ, ਮਾਸਾ ਮਿੱਟੀ ਲਾ ਦਈਏ ਤੇ ਦਾਗ ਖਤਮ
ਹੂੰ ਹੂੰ
ਹਾਂਜੀ ਹਾਂਜੀ ਖਤਮ ਕਰ ਦਈਏ।
ਕਰ ਦਈਏ। ਕਿਉਂ ਕਿਸੇ ਨਾਲ ਕਰਨਾ ਧੋਖਾ?
ਨਹੀਂ ਨਹੀਂ ਧੋਖਾ ਨਹੀਂ ਦੇਣਾ ਕੋਈ।
ਦਸ ਕਿਲੋ। ਪਰ ਇਹ ਮੇਰੀ ਗਰੰਟੀ, ਹੁਣ ਕੋਈ ਭਾਰ ਨਹੀਂ, ਕੋਈ ਪਿੱਛਾ ਨਹੀਂ ਪਾਉਂਦੀ। ਐਦਾਂ ਹੀ ਝੋਟੀ ਸੀਲ, ਐਦਾਂ ਜਿੱਥੇ ਮਰਜ਼ੀ ਬੈਗ ਚ ਆਵੇ ਲੋ, ਐਦਾਂ ਹੀ ਐਦਾਂ ਹੀ ਸੀਲੀਆਂ ਬੜੀਆਂ ਜੀ,
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ ਜਿੱਥੇ ਮਰਜ਼ੀ ਰੱਸਾ ਛੱਡ ਕੇ ਭਾਵੇਂ ਵਿਹੜੇ ਦੇ ਅੱਧ ਵਿੱਚ ਘਰ ਚਵਾਈ ਕਰ ਲਓ ਇਹਦੀ।
ਐਦਾਂ ਜਿੱਥੇ ਮਰਜ਼ੀ ਚੋਵੇ, ਕਿਸੇ ਦੇ ਘਰ ਜਾ ਕੇ ਲੱਤ ਮਾਰੇ ਆਪਾਂ ਤਾਂ ਵੀ ਜ਼ਿੰਮੇਵਾਰ ਆ।
ਠੀਕ ਹੈ ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਵੀ ਭਾਈ ਪੈਂਹਠ ਦੀ ਦਵਾਂਗੇ। ਹਾਂ ਨਾ ਜੀ।
ਅੱਛਾ ਜੀ, ਕਰ ਦਈਏ ਮਾਨਤਾਨ ਕਿ ਜਾਂ
ਹਾਂ, ਬਾਂਹ ਦਾ ਕਰਾ ਦਿਓ ਜੋ ਕਰਾਉਣਾ ਤੁਸੀਂ।
ਛੱਡ ਦਈਏ ਹਜ਼ਾਰ ਕੁ?
ਭਾਈ ਹਾਂ ਨਾ ਤਰੇਹਠ ਹਜ਼ਾਰ ਦੀ ਝੋਟੀ ਦਵਾਂਗੇ ਆਪਾਂ,
ਠੀਕ ਹੈ। ਲਓ ਭਾਜੀ, ਤਰੇਹਠ ਹਜ਼ਾਰ ਦੀ ਤੇ ਵੱਜਦੀਆਂ ਥਾਪੀਆਂ ਪੂਰੀਆਂ।
ਸਾਢੇ ਬਾਹਠ ਦੀ ਦਵਾਂਗੇ, ਪੰਜ ਸੌ ਛੋਟ।
ਸਾਢੇ ਬਾਹਠ ਦੀ।
ਵੇਖੋ
ਸਾਢੇ ਬਾਹਠ ਦੀ ਬਿਲਕੁਲ ਜਾਇਜ਼ ਮੁੱਲ ਆ ਤੇ ਝੋਟੀਆਂ ਚੰਗੀਆਂ ਇਹਦੇ ਵੀ।
ਵੇਖ ਲਓ ਥਾਣਾ ਅਗਲਾ ਪਸਮ ਦੀ ਝੋਟੀ ਇੱਧਰ ਵੇਖੋ,
ਹੂੰ, ਪਸੰਦ ਦੀ।
ਠੀਕ ਹੈ, ਠੀਕ ਹੈ। ਲਓ ਜੀ, ਪਸਮਾ ਜਰਾ।
ਆ ਵੇਖੋ, ਮਾਰ ਵੇਖੋ, ਥੱਲੇ ਮਾਰੋ ਕੈਮਰਾ ਗਾਂ ਆ ਵੇਖ ਲਓ।
ਲਓ ਜੀ, ਕਰੋ ਲਾਗੇ ਤੋਂ ਚੈੱਕ ਤੇ ਥਣ ਵੀ ਐਨ ਕੱਲਾ ਕੱਲਾ ਜਿੱਦਾਂ ਕਿੱਲਾ ਕੱਢਿਆ ਜਾਂਦਾ, ਇੰਜ ਕੱਢ ਦੂਗੀ। ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਹ ਡੇਰੀ ਦੀ ਭਾਈ ਮੱਝ ਏ, ਇਹ ਵੀ ਆਪਣਾ ਸੱਜਣ ਹੈ ਵੀਰ ਭਰਾ ਜਿਹਦੇ ਕੋਲ ਲਿਆਂਦੀ।
ਅੱਛਾ ਜੀ, ਠੀਕ ਹੈ ਜੀ।
ਹਾਂ,
ਇਹ ਕਿੱਦਾਂ ਜੀ?
ਇਹ ਭਾਈ ਸਾਢੇ ਛੇ ਦੀ ਗੱਭਣ ਜੇ, ਦੁੱਧ ਕੋਲ ਛੇ ਕਿਲੋ ਕੰਡੇ ਵਾਲਾ ਜੇ, ਲੀਟਰ ਮਾਰ ਕੇ ਤਾਂ ਚੋ ਕੇ ਲਵੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਸਾਢੇ ਛੇ ਮਹੀਨੇ ਚੈੱਕ ਪਾ ਤੇ ਛੇ ਲੀਟਰ ਦੁੱਧ ਇਹਦੇ ਕੋਲ ਆ।
ਹਾਂਜੀ,
ਇਹ ਬਈ ਕਿੰਨਵੇਂ ਸੂਏ ਲਈ ਗੱਭਣਿਆ?
ਇਹ ਇਹ ਸੂਆ ਤੀਜਾ ਭਾਜੀ ਗੱਭਣ ਆ, ਘਰ ਵਾਲੇ ਦੇ ਤੀਜਾ ਹੀ ਆਂਦੇ, ਜਦੋਂ ਮੈਂ ਉਹ ਵੱਧ ਕੇ ਤੀਜਾ ਹੀ ਹੋਣੀ ਆ।
ਅੱਛਾ ਜੀ, ਇਹਨੇ ਸੱਜਣ ਨੇ ਕਿੰਨਾ ਕੁ ਭਰਿਆ?
ਹਾਂ, ਡੇਅਰੀ ਇਹ ਭਾਈ ਆਪਣਾ ਭਰਾ ਹੀ ਸੱਜਣ ਮਿੱਤਰ ਹੀ, ਉਹਦਾ ਕਹਿੰਦਾ ਮੈਂ ਅਠਾਰਾਂ ਕਿਲੋ ਚੋਇਆ ਡੇਅਰੀ ਵਾਲਾ ਵੀਰ, ਪਤਾ ਨਹੀਂ ਚਲੋ ਪੰਦਰਾਂ ਸੋਲਾਂ ਕਿਲੋ ਭਰਿਆ ਉਹਨਾਂ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ, ਵੱਡੀ ਹੈ।
ਵੱਡੀ ਮੱਝ ਆ।
ਲਓ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ।
ਇਹਨੇ ਭਾਈ ਸਿਆਲ 'ਚ ਡੱਕੇ ਲਾਉਣੇ ਆ,
ਹੂੰ।
ਅੱਛਾ ਜੀ, ਠੀਕ ਹੈ, ਠੀਕ ਹੈ।
ਗਰਮੀ ਵੀ ਦੁੱਧ ਦੇ ਦੂਏ ਦੋ ਮਹੀਨੇ, ਸਿਆਲ 'ਚ ਫੇਰ ਡੱਕੇ ਲਾਊਗੀ।
ਲਓ ਜੀ, ਜੈਡ ਬਲੈਕ ਆ ਗਈ ਜੇ, ਤੋਰਾ ਤਾਰਾ ਚੰਗਾ ਆ ਗਿਆ।
ਵੇਖੋ ਤੋਰਾ ਵੇਖੋ ਮੱਝ ਦਾ, ਵੇਖੋ
ਇਹ ਸੋਲਾਂ ਸਤਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ ਹੈਗੀ ਸਾਢੇ ਛੇ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ ਤਿਆਰ ਇਹਦੇ ਕੋਲ।
ਛੇ ਕਿਲੋ ਦੁੱਧ ਹੋਊਗਾ
ਤੇ ਕਰੋ ਲਾਗੇ ਤੋਂ ਥਣ ਭਾਂਡਾ ਤੁਸੀਂ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ ਗਿਆ, ਇਹਨੂੰ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ। ਤੇ ਇਹਦੇ ਵੀ ਬਈ ਆ ਦਿਖਾ ਦਿਓ ਲਾਗੇ ਤੋਂ ਨਿਸ਼ਾਨੀਆਂ। ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਭਾਈ। ਹਾਂ ਨਾ ਆਪਾਂ ਸੱਠ ਹਜ਼ਾਰ ਦੀ ਦੇਣੀ ਜੇ, ਪੰਜ ਸੌ ਛੋਟ, ਬਾਕੀ ਤੁਸੀਂ ਲਾ ਲਿਓ।
ਸੱਠ ਦੀ। ਠੀਕ ਹੈ, ਪੰਜ ਸੌ ਹੋਰ ਛੱਡ ਦਈਏ ਫਿਰ ਕੇ ਸੱਠ ਕਾਹਤੋਂ ਪਾਉਣੀ ਯਾਰ, ਮੈਂ ਹਜ਼ਾਰ ਹੀ ਛੱਡ ਦਈਏ ਕਿ ਅਠਵੰਜਾ ਦੀ।
ਹਾਂਜੀ ਹਾਂਜੀ, ਪੂਰੇ ਅਠਵੰਜਾ ਹਜ਼ਾਰ ਦੇ ਦਈਏ। ਹਾਂ, ਪਰ ਭਾਈ ਜਿਹੜਾ ਲੈ ਜੂ ਨਾ ਕਿਤੇ ਚੋਣ ਲੱਗੀ, ਜਿਹੜਾ ਮੋਟਾ ਥਣ ਬਣਾਉਂਦੀ, ਕਿਤੇ ਕਾਹਨੂੰ ਗੱਲਾਂ ਕਰਦੇ ਜੇ, ਚੋਣ ਦਾ ਇੰਨਾ ਮਜ਼ਾ ਆਉਂਦਾ ਜੀ ਕੋਈ ਹਿਸਾਬ ਹੀ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਭਾਜੀ, ਅਠਵੰਜਾ ਹਜ਼ਾਰ ਦੀ ਤੇ ਜਿਹੜਾ ਵੀਰ ਭਰਾ ਲੈ ਜਾਊਗਾ ਇਹਦੇ ਹਿਸਾਬ ਨਾਲ ਕਮੇਟੀ ਪੈ ਜਾਣੀ ਉਹਦੀ।
ਹਾਂ,
ਹੋਰ ਦੋ ਤਿੰਨ ਮਹੀਨੇ ਸਾਂਭ ਕੇ ਤੇ ਰੁਪਈਏ ਡਬਲ ਕਰ ਜੂਗੀ ਇਹ ਵੀ ਕਰਮ ਵਾਲੀ। ਤੇ ਹੋਰ ਬਾਈ ਕੁਝ ਕਹਿਣਾ?
ਹੋਰ ਵੀਰ ਜੀ ਬਸ ਇਹੋ ਕਹਿਣਾ, ਆਪਣਾ ਮੇਰਾ ਵੀਰ ਭਰਾ ਆਪਣਾ ਸੋਚ ਸਮਝ ਕੇ ਖੜੇ, ਜਿਹੜਾ ਵੀ ਡੰਗਰ ਖੜਨਾ ਆਹ ਬੱਚਾ ਭੁੱਲੀ ਜੇ ਦੱਸ ਕੇ ਜਿਹੜੇ ਭਾੜਾ ਲਈ ਦੀ ਨਾਲ।
ਅੱਛਾ ਜੀ, ਹਾਂਜੀ,
ਆਪਾਂ ਬਾਰ-ਬਾਰ ਇੱਕੋ ਬੇਨਤੀ ਕਰਦੇ ਹਾਂ, ਦੱਸ ਕੇ ਦੇਣੇ ਆ, ਠੀਕ ਨਾ ਗੱਲ?
ਠੀਕ ਹੈ ਜੀ। ਅੱਛਾ ਜੀ, ਨਹੀਂ ਸਿਆਣੀ।
ਜਿਹੜਾ ਕਿਸੇ ਵੀਰ ਨੂੰ ਤੁਹਾਨੂੰ ਕਿਸੇ ਨੇ ਫੋਨ ਕਰਨਾ ਯਾਰ ਕਿੱਦਾਂ ਆ, ਸਾਨੂੰ ਕਿਸੇ ਲਾਉਣਾ ਮਾੜਾ ਕੰਮ ਆ।
ਹਾਂਜੀ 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 ਹਾਂਜੀ,
ਆਪਾਂ ਦੱਸ ਕੇ ਦੇਣੇ ਆ, ਕਿਸੇ ਦੇ ਘਰ ਜਾ ਕੇ ਦਿਹਾੜੀ ਬੱਚਾ ਭਾੜਾ ਲੈ ਸਕਦੀ ਜੇ, ਹੁਣ ਵੀ ਭਾੜਾ ਸਾਡੇ ਕੋਲ ਲੈਂਦੀ ਜੇ, ਨਹੀਂ ਭਾਜੀ?
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਠੀਕ।
ਨਹੀਂ, ਬਿਲਕੁਲ ਬਿਲਕੁਲ।
ਦੱਸ ਕੇ ਦੇਣੀ ਆਪਾਂ, ਸਿੱਧੀ ਗੱਲ।
ਕੱਲੀ ਕੱਲੀ ਗੱਲ ਬਾਈ ਨੇ ਦੱਸੀ ਹੋਈ ਆ, ਕਰੋ ਜੀ ਚੈੱਕ, ਐ ਦੰਦੀਆਂ ਦੁੰਦੀਆਂ ਦਾ ਚੱਡਾ।
ਹਾਂ, ਜਿਹੜਾ ਵੀਰ ਜੀ ਆਪਾਂ ਸਾਰੇ ਭੈਣ ਭਰਾਵਾਂ ਨੇ ਜਿਹੜਾ ਕਿਸੇ ਨੂੰ ਮਾੜੀ ਚੰਗੀ ਕਹਿਣੀ ਨਾ ਕੱਲ ਨੂੰ, ਉਹ ਮਾੜੀ ਗੱਲ ਆ।
ਨਹੀਂ ਨਹੀਂ, ਉਹ ਮਾੜੀ ਗੱਲ ਆ ਜੀ, ਮਾੜੀ ਗੱਲ।
ਅੱਜ ਕੱਲ੍ਹ ਫੋਨਾਂ 'ਚ ਬਸਾਂ ਕੋਈ ਲੱਗਾ ਮਿੰਟ 'ਚ ਲੋਕੀ ਭਰ ਲੈਂਦੇ ਇੱਕ ਦੂਜੇ ਦੀ ਗੱਲ।
ਹਾਂਜੀ ਹਾਂਜੀ।
ਹੂੰ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।